ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਵਾਗਤ ਬਹੁਤ-ਬਹੁਤ ਸਵਾਗਤ ਹੈ ਜੀ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਸੰਗਰਾਂਦ ਦੇ ਸੰਬੰਧ ਦੇ ਵਿੱਚ ਹੈ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੰਗਰਾਂਦ ਦਾ ਦਿਹਾੜਾ ਆ ਰਿਹਾ ਹੈ ਤਾਂ ਇਸ ਲਈ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ ਜੀ ਕਿਉਂਕਿ ਇਸ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਸੁੱਤੇ ਹੋਏ ਭਾਗ ਜਾ ਜਾਣਗੇ ਤਾਂ ਸਾਧ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਦੇਣਾ ਜੀ ਤਾਂ ਜੋ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਵੰਝ ਜਾਵੇ ਤੇ ਦੁੱਖ ਦੁਲਿੱਦਰ ਤੁਹਾਡੇ ਘਰ ਤੋਂ ਦੂਰ ਹੋ ਜਾਣ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ ਅੱਠ ਸੰਕੇਤਾਂ ਦੇ ਬਾਰੇ ਕਿ ਵਾਹਿਗੁਰੂ ਅਕਾਲ ਪੁਰਖ ਜੀ ਪਰਮਾਤਮਾ ਜੀ ਜਦੋਂ ਸਾਡੇ ਤੇ ਕਿਰਪਾ ਕਰ ਰਹੇ ਹੁੰਦੇ ਹਨ ਕਿਉਂਕਿ ਸਾਧ ਸੰਗਤ ਜੀ ਜਦੋਂ ਵੀ ਕੋਈ ਪਾਠ ਪੂਜਾ ਕਰਦਾ ਹੈ ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਕਰਦਾ ਹੈ ਤਾਂ ਮਨ ਦੇ ਵਿੱਚ ਇੱਛਾ ਹੁੰਦੀ ਹੈ ਇਹ ਭਾਵਨਾ ਹੁੰਦੀ ਹੈ ਕਿ ਮੇਰੇ ਇਸ ਕੰਮ ਤੋਂ ਮੇਰੇ ਪਰਮਾਤਮਾ ਜੀ ਖੁਸ਼ ਹੋ ਜਾਣਗੇ ਉਹ ਕਿਰਪਾ ਕਰ ਦੇਣਗੇ ਜਦੋਂ ਵੀ ਰ ਆਪਾਂ ਕੋਈ ਨੇਕ ਕੰਮ ਕਰਦੇ ਆਂ ਪਾਠ ਪੂਜਾ ਕਰਦੇ ਆਂ ਫਿਰ ਪਤਾ ਕਿੰਜ ਲੱਗੇ ਕਿ ਮੇਰੇ ਤੇ ਵਾਹਿਗੁਰੂ ਜੀ ਖੁਸ਼ ਹੋ ਚੁੱਕੇ ਹਨ ਜਾਂ ਮੇਰੇ ਇਸ ਕੰਮ ਤੋਂ ਖੁਸ਼ ਹੋ ਰਹੇ ਹਨ ਤੇ ਮੇਰੇ ਤੇ ਕਿਰਪਾ ਕਰ ਰਹੇ ਹਨ ਤਾਂ ਬਸ ਸਾਧ ਸੰਗਤ ਜੀ ਅੱਜ ਦੀ ਵੀਡੀਓ ਵਿੱਚ ਅਸੀਂ 8 ਸੰਕੇਤਾਂ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ ਕਿ ਵਾਹਿਗੁਰੂ ਜੀ ਦੀ ਸਾਡੇ ਤੇ ਕਿਰਪਾ ਹੋ ਰਹੀ ਹੈ ਜਾਂ ਫਿਰ ਨਹੀਂ ਹੋ ਰਹੀ ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰਨੇ ਹਨ ਇਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਅਸੀਂ ਸੁਣੇ ਹੋਏ ਹਨ ਇਸ ਕਰਕੇ ਆਪਾਂ ਤੁਹਾਡੇ ਲਈ ਇਹੀ ਵਿਚਾਰ ਲੈ ਕੇ ਆਏ ਆਂ ਜੀ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣ ਲੈਣਾ ਜੀ ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤਾਂ ਸਾਧ ਸੰਗਤ ਜੀ ਸਭ ਤੋਂ ਪਹਿਲਾ ਸੰਕੇਤ ਮਹਾਂਪੁਰਖ ਜੀ ਦੱਸਦੇ ਹਨ ਕਿ ਜਦੋਂ ਤੁਹਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਭਾਵਨਾ ਦਇਆ ਦੀ ਭਾਵਨਾ ਹੋਣ ਲੱਗ ਜਾਵੇ ਤਾਂ ਸਮਝੋ ਕਿ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ ਕਿਉਂਕਿ ਵਾਹਿਗੁਰੂ ਜੀ ਜਦੋਂ ਕਿਸੇ ਤੇ ਖੁਸ਼ ਹੁੰਦੇ ਹਨ ਜਦੋਂ ਵੀ ਕਿਸੇ ਤੇ ਕਿਰਪਾ ਕਰਦੇ ਹਨ ਤਾਂ ਉਸ ਬੰਦੇ ਨੂੰ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਹਨ ਕਿਉਂਕਿ ਸਾਡੇ ਪਰਮ ਪਿਤਾ ਪਰਮਾਤਮਾ ਬਹੁਤ ਹੀ ਦਿਆਲੂ ਅਤੇ ਕਿਰਪਾਲੂ ਹਨ ਸਾਡੇ ਲੱਖਾਂ ਅਪਰਾਧਾਂ ਨੂੰ ਮਾਫ ਕਰ ਦਿੰਦੇ ਹਨ ਸਾਡੀਆਂ ਕਿੰਨੀਆਂ ਹੀ ਗਲਤੀਆਂ ਨੂੰ ਮaaf ਕਰ ਦਿੰਦੇ ਹਨ ਤਾਂ ਬਸ ਫਿਰ ਜਦੋਂ ਇਹ ਭਾਵਨਾ ਮਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇ ਤੁਹਾਨੂੰ ਖੁਦ ਲੱਗਣਾ ਸ਼ੁਰੂ ਹੋ ਜਾਵੇ ਕਿ ਤੁਸੀਂ ਕਿਸੇ ਤੇ ਤਰਸ ਕਰ ਰਹੇ ਹੋ ਤਾਂ ਸਮਝੋ ਕਿ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ ਇਹ ਤਰਸ ਦਇਆ ਦੀ ਭਾਵਨਾ ਸਿਰਫ ਲੋੜਵੰਦਾਂ ਦੇ ਪ੍ਰਤੀ ਨਹੀਂ ਬਲਕਿ ਮਾੜੇ ਤੋਂ ਮਾੜੇ ਬੰਦੇ ਦੇ ਉੱਤੇ ਵੀ ਜੇਕਰ ਤੁਹਾਨੂੰ ਤਰਸ ਆ ਰਿਹਾ ਹੈ ਤਾਂ ਸਮਝੋ ਪਰਮਾਤਮਾ ਜੀ ਕਿਰਪਾ ਕਰ ਰਹੇ ਹਨ ਦੂਸਰਾ ਸੰਕੇਤ ਮਹਾਂਪੁਰਖ ਜੀ ਇਹ ਆਖਦੇ ਹਨ ਕਿ ਜੇਕਰ ਵੱਡੇ ਤੋਂ ਵੱਡੇ ਕਲੇਸ਼ੀ ਬੰਦੇ ਨਾਲ ਰਹਿ ਕੇ ਵੀ ਤੁਹਾਡਾ ਮਨ ਸ਼ਾਂਤ ਹੀ ਰਹਿੰਦਾ ਹੋਵੇ ਤਾਂ ਇਹ ਵੀ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੁੰਦੀ ਹੈ ਸਾਧ ਸੰਗਤ ਜੀ ਕਈ ਵਾਰ ਵੇਖਿਆ ਹੋਵੇਗਾ ਕਿ ਘਰ ਦਾ ਕੋਈ ਜੀ ਜਿਹੜਾ ਹੋ ਉਹ ਬੜਾ ਹੀ ਕਰੋਧੀ ਹੋਵੇਗਾ ਪਰ ਜਿਹੜਾ ਉਸੇ ਘਰ ਵਿੱਚ ਦੂਸਰਾ ਜੀ ਹੋਵੇਗਾ ਉਹ ਸ਼ਾਂਤਮਾਨ ਦਾ ਹੋਵੇਗਾ ਇਹ ਨਹੀਂ ਕਿ ਉਹ ਦੋਵੇਂ ਹੀ ਆਪਸ ਵਿੱਚ ਲੜਨਗੇ ਤੇ ਫਿਰ ਵੇਖੋ ਕਿੰਨੀ ਵੱਡੀ ਕਲੇਸ਼ ਤੇ ਲੜਾਈ ਬਣ ਜਾਵੇਗੀ ਪਰ ਜੇਕਰ ਉਹਨਾਂ ਵਿੱਚੋਂ ਇੱਕ ਸ਼ਾਂਤ ਰਹੇਗਾ ਉਹਨਾਂ ਦਾ ਘਰ ਜਿਹੜਾ ਹੈ ਫਿਰ ਵਧੀਆ ਚੱਲੇਗਾ ਇੱਕ ਕਹੇਗਾ ਦੂਜਾ ਚੁੱਪ ਕਰਕੇ ਸੁਣ ਲਵੇਗਾ ਵੱਡੇ ਤੋਂ ਵੱਡੇ ਅਪਰਾਧੀ ਲਈ ਵੀ ਤੁਹਾਡੇ ਮਨ ਵਿੱਚ ਮਾਫੀ ਦੀ ਭਾਵਨਾ ਹੋਣੀ ਸ਼ੁਰੂ ਹੋ ਜਾਵੇਗੀ ਇਹ ਵੀ ਤੁਹਾਡੇ ਉੱਪਰ ਵਾਹਿਗੁਰੂ ਜੀ ਦੀ ਕਿਰਪਾ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ ਤੁਸੀਂ ਆਪਣੇ ਗੁੱਸੇ ਨੂੰ ਕਾਬੂ ਕਰ ਲਿਆ ਪਰਮਾਤਮਾ ਜੀ ਦੀ ਕਿਰਪਾ ਦੇ ਸਦਕਾ ਹੀ ਹੈ ਤੀਸਰਾ ਸੰਕੇਤ ਮਹਾਪੁਰਖ ਜੀ ਆਖਦੇ ਹਨ ਜਦੋਂ ਕਿਸੇ ਦੇ ਪ੍ਰਤੀ ਦੋਸ਼ ਦਰਸ਼ਨ ਨਾ ਕਰਨਾ ਵੈਗੁਰੂ ਜੀ ਦੀ ਕਿਰਪਾ ਹੈ ਕਿਸੇ ਨੂੰ ਦੋਸ਼ ਦਰਸ਼ਨ ਤੋਂ ਭਾਵ ਜਦੋਂ ਅਸੀਂ ਕਿਸੇ ਦੇ ਔਗਣਾਂ ਨੂੰ ਛੱਡ ਕੇ ਉਸ ਦੇ ਗੁਣਾਂ ਨੂੰ ਵੇਖਣ ਲੱਗ ਜਾਈਏ ਵੈਸੇ ਤਾਂ ਆਮ ਤੌਰ ਤੇ ਲੋਕਾਂ ਦਾ ਸੁਭਾਅ ਮੱਖੀ ਵਰਗਾ ਹੁੰਦਾ ਹੈ ਜਿਵੇਂ ਮੱਖੀ ਦਾ ਸੁਭਾਅ ਹੈ ਕਿ ਉਹ ਚੰਗੀ ਜਗ੍ਹਾ ਨੂੰ ਛੱਡ ਕੇ ਗੰਦਗੀ ਤੇ ਜਾ ਕੇ ਬੈਠ ਜੀ ਹੈ ਸਾਡੇ ਵੀ ਸਰੀਰ ਉੱਤੇ ਉਹੀ ਗੱਲ ਨੋਟ ਕੀਤੀ ਜਾਂਦੀ ਹੈ ਕਿ ਕਿਤੇ ਜ਼ਖਮ ਹੋਵੇ ਤੇ ਬਾਕੀ ਸਾਰੀ ਸਾਫ਼ ਸੁਥਰੀ ਜਗ੍ਹਾ ਹੋਵੇ ਪਰ ਮੱਖੀ ਆਗੇ ਬਾਕੀ ਸਾਫ਼ ਜਗ੍ਹਾ ਨੂੰ ਛੱਡ ਕੇ ਜ਼ਖਮ ਤੇ ਹੀ ਬੈਠਣਾ ਪਸੰਦ ਕਰਦੀ ਹੈ ਤੇ ਕੁਝ ਲੋਕਾਂ ਦਾ ਸੁਭਾਅ ਵੀ ਸਾਡੇ ਆਸ-ਪਾਸ ਇਦਾਂ ਦਾ ਹੀ ਹੈ ਕਿ ਉਹ ਬੰਦੇ ਦੇ ਗੁਣਾਂ ਨੂੰ ਛੱਡ ਕੇ ਔਗਣਾ ਵੱਲ ਵੇਖਦੇ ਨੇ ਉਹਦੀਆਂ ਕਮੀਆਂ ਵੱਲ ਵੇਖਦੇ ਹਨ ਪਰ ਜੇਕਰ ਤੁਸੀਂ ਔਗਣ ਨੂੰ ਨਕਾਰ ਕੇ ਕਿਸੇ ਦੇ ਗੁਣਾ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਹੋ ਉਸ ਦੇ ਗੁਣਾ ਦੀ ਤਾਰੀਫ ਵੀ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਦੀ ਕਿਰਪਾ ਹੈ ਉਸ ਤੋਂ ਬਾਅਦ ਸਾਧ ਸੰਗਤ ਜੀ ਚੌਥਾ ਗੁਣ ਚੌਥਾ ਸੰਕੇਤ ਮਹਾਪੁਰਖ ਜੀ ਆਖਦੇ ਹਨ ਜਦੋਂ ਬੰਦਾ ਅੰਦਰੋਂ ਤੇ ਬਾਹਰੋਂ ਸੁੱਚਮਤਾ ਕਰਨ ਲੱਗ ਜਾਵੇ ਆਪਣੇ ਮਨ ਨੂੰ ਆਪਣੇ ਸਰੀਰ ਨੂੰ ਪਵਿੱਤਰ ਰੱਖਣ ਲੱਗ ਜਾਵੇ ਬਾਹਰ ਦੀ ਸੁੱਚਿਤਾ ਪਵਿੱਤਰਤਾ ਕੀ ਹੈ ਆਪਾਂ ਆਪਣੇ ਸਰੀਰ ਦੀ ਸਫਾਈ ਰੱਖਦੇ ਆਂ ਸਾਫ਼ ਸੁਥਰੇ ਕੱਪੜੇ ਵੀ ਪਾਉਨੇ ਆਂ ਫਿਰ ਇਹ ਵੀ ਹੋ ਸਕਦਾ ਹੈ ਕਿ ਬਾਹਰੀ ਰੂਪ ਵਿੱਚ ਅਸੀਂ ਮਿੱਠਾ ਮਿੱਠਾ ਬੋਲਦੇ ਆਂ ਤੇ ਅੰਦਰ ਦੀ ਪਵਿੱਤਰਤਾ ਦਾ ਕੀ ਹੈ ਜਦੋਂ ਸਾਡਾ ਮਨ ਸਾਫ਼ ਹੋਣ ਲੱਗ ਜਾਵੇ ਇਹਦਾ ਮਤਲਬ ਕਿ ਬੰਦਾ ਅੰਦਰੋਂ ਤੇ ਬਾਹਰੋਂ ਪਵਿੱਤਰ ਹੋ ਰਿਹਾ ਹੈ ਵਾਹਿਗੁਰੂ ਜੀ ਦੀ ਕਿਰਪਾ ਵਰਤ ਰਹੀ ਹੈ ਉਸ ਤੋਂ ਬਾਅਦ ਮਹਾਪੁਰਖ ਜੀ ਪੰਜਵਾਂ ਸੰਕੇਤ ਦੱਸਦੇ ਹਨ ਕਿ ਕਾਮ ਨੂੰ ਸਮੇਂ ਸਿਰ ਕਰਨਾ ਸ਼ੁਰੂ ਕਰ ਦੇਵੇ ਸੁਚੇਤ ਰਹਿਣਾ ਸ਼ੁਰੂ ਕਰ ਦੇਵੇ ਭਾਵ ਕਿ ਹਰ ਇੱਕ ਕੰਮ ਤੋਂ ਪਹਿਲਾਂ ਇਹ ਸੋਚੀ ਕਿ ਮੇਰਾ ਕੀ ਕੰਮ ਹੈ ਇਹ ਤਾਂ ਸੋਚੇ ਕਿ ਮੇਰਾ ਇਸ ਕੰਮ ਤੋਂ ਬਿਨਾਂ ਸਰ ਜਾਵੇਗਾ ਤੇ ਨਾਲ ਨਾਲ ਇਹ ਸੋਚਣਾ ਸ਼ੁਰੂ ਕਰ ਦੇਵੇ ਕਿ ਮੇਰਾ ਕੰਮ ਕਿਤੇ ਮੇਰੇ ਵਾਹਿਗੁਰੂ ਜੀ ਦੇ ਚਰਨਾਂ ਤੋਂ ਮੈਨੂੰ ਦੂਰ ਨਾ ਕਰ ਦੇਵੇ ਸੁਚੇਤ ਰਹਿ ਕੇ ਹਰ ਕੰਮ ਨੂੰ ਹੱਥ ਪਾਓ ਸਮਝੋ ਕਿ ਵਾਹਿਗੁਰੂ ਜੀ ਦੀ ਕਿਰਪਾ ਫਿਰ ਹੁਣੀ ਸ਼ੁਰੂ ਹੋ ਗਈ ਹੈ ਜਦੋਂ ਤੁਸੀਂ ਪਰਮਾਤਮਾ ਤੋਂ ਧਾਰਨਾ ਸ਼ੁਰੂ ਕਰ ਦੇਵੋਗੇ ਜਦੋਂ ਕੰਮ ਕਰਨ ਲੱਗਿਆਂ ਇਹ ਸੋਚੋ ਕਿ ਇਹ ਕੰਮ ਮੈਨੂੰ ਮੇਰੀ ਭਜਨ ਬੰਦਗੀ ਤੋਂ ਕਿਦਰੇ ਦੂਰ ਹੀ ਨਾ ਕਰ ਦੇਵੇ ਜੇ ਮੈਂ ਇਸ ਕੰਮ ਦੇ ਰਾਹੀਂ ਕਿਸੇ ਦਾ ਮਾੜਾ ਨਾ ਕਰ ਰਿਹਾ ਹੋਵਾਂ ਤਾਂ ਸਮਝੋ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ ਉਸ ਤੋਂ ਬਾਅਦ ਸੰਗਤ ਦੀ ਛੇਵਾਂ ਸੰਕੇਤ ਜਦੋਂ ਕੋਈ ਮਨੋੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਹੈ ਵੈਗੁਰੂ ਜੀ ਦੇ ਅੱਗੇ ਮੰਗਣਾ ਛੱਡ ਦੇਵੇ ਕਿਉਂਕਿ ਸਾਧ ਸੰਗਤ ਜੀ ਸ਼ੁਰਾਤੀ ਦਿਨਾਂ ਵਿੱਚ ਇੰਜ ਲੱਗਦਾ ਹੈ ਜਿਵੇਂ ਪਰਮਾਤਮਾ ਦਾ ਨਾਮ ਸਿਰਫ ਆਪਣੀਆਂ ਇਸ਼ਿਆਵਾਂ ਆਪਣੀਆਂ ਮਨੋ ਕਾਮਨਾਵਾਂ ਨੂੰ ਪੂਰੀਆਂ ਕਰਵਾਉਣ ਦੇ ਲਈ ਜਪਣਾ ਜ਼ਰੂਰੀ ਹੈ ਪਰ ਵੈਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਮੰਦੀਆਂ ਇਸ਼ਿਆਵਾਂ ਵੀ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਫਿਰ ਬੰਦਾ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ ਦਾਵਾ ਕਰਨਾ ਵੀ ਛੱਡ ਦਿੰਦਾ ਹੈ ਕਿ ਮੈਂ ਇਨਾ ਪਾਠ ਕੀਤਾ ਮੈਨੂੰ ਇਨਾ ਫਲ ਪਰਮਾਤਮਾ ਦੇ ਕੋਲੋਂ ਮਿਲਣਾ ਚਾਹੀਦਾ ਹੈ ਜਾਂ ਜੇਕਰ ਉਹ ਭਜਨ ਪੰਦਗੀ ਕਰਕੇ ਪਾਠ ਪੂਜਾ ਕਰਕੇ ਨੇਕ ਕੰਮ ਕਰਕੇ ਕੁਝ ਮੰਗਦਾ ਏ ਉਹਦੇ ਬਦਲੇ ਵੀ ਨਾਮ ਦੀ ਦਾਤ ਮੰਗਣੀ ਸ਼ੁਰੂ ਕਰ ਦੇਵੇ ਤਾਂ ਸੇਵਾ ਦੀ ਦਾਤ ਮੰਗਣੀ ਸ਼ੁਰੂ ਕਰ ਦੇਵੇ ਸਰਬੱਤ ਦੇ ਭਲੇ ਦੇ ਲਈ ਸਾਰਾ ਕੁਝ ਮੰਗਦਾ ਹੋਵੇ ਤਾਂ ਪਰਮਾਤਮਾ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਹਨ ਜਿਹੜਾ ਆਪਣੇ ਲਈ ਮੰਗਣਾ ਛੱਡ ਕੇ ਸਰਬੱਤ ਲਈ ਮੰਗਦਾ ਹੋਵੇ ਸਮਝੋ ਪਰਮਾਤਮਾ ਜੀ ਦੀ ਕਿਰਪਾ ਉਸ ਇਨਸਾਨ ਤੇ ਹੋ ਚੁੱਕੀ ਹੈ ਸਤਵੀਂ ਨਿਸ਼ਾਨੀ ਇਹ ਹੈ ਕਿ ਉਹ ਇਨਸਾਨ ਆਪਣੀ ਜ਼ਿੰਦਗੀ ਵਿੱਚ ਆਏ ਹੋਏ ਦੁੱਖ ਸੁੱਖ ਦੇ ਵਿੱਚ ਵੀ ਹਮੇਸ਼ਾ ਸਥਿਰ ਰਹਿੰਦਾ ਹੈ ਇਸ ਜ਼ਿੰਦਗੀ ਵਿੱਚ ਕੋਈ ਦੁੱਖ ਆਇਆ ਹੈ ਤਾਂ ਉਹ ਪਰਮਾਤਮਾ ਦੇ ਨਾਲ ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦਾ ਉਹ ਨੂੰ ਆਪਣਾ ਕਰਮ ਸਮਝ ਕੇ ਸਵੀਕਾਰ ਕਰ ਲੈਂਦਾ ਹੈ ਜਿਉ ਉਹਦੀ ਜ਼ਿੰਦਗੀ ਵਿੱਚ ਸੁੱਖ ਆਇਆ ਹੈ ਸੁੱਖ ਨੂੰ ਪਾ ਕੇ ਉਹ ਮਾਨ ਸਨਮਾਨ ਨੂੰ ਪਾ ਕੇ ਹਉਮੈ ਹੰਕਾਰ ਵਿੱਚ ਨਹੀਂ ਆਉਂਦਾ ਬਲਕਿ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਪਰਮਾਤਮਾ ਜੀ ਤੁਹਾਡੀ ਕਿਰਪਾ ਹੈ ਤੁਹਾਡਾ ਹੀ ਤਰਸ ਹੈ ਉਸ ਤੋਂ ਬਾਅਦ ਮਹਾਪੁਰਖ ਜੀ ਅੱਠਵਾਂ ਸੰਕੇਤ ਦੱਸਦੇ ਹਨ ਕਿ ਜਦੋਂ ਮਨੁੱਖ ਨੂੰ ਨਾਮ ਮਿੱਠਾ ਲੱਗਣਾ ਸ਼ੁਰੂ ਹੋ ਜਾਵੇ ਉਹ ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇਵੇ ਸਵਾਸ ਸਵਾਸ ਪਰਮਾਤਮਾ ਨੂੰ ਯਾਦ ਰੱਖੇ ਹਰ ਕੰਮ ਨੂੰ ਕਰਨ ਤੋਂ ਪਹਿਲਾਂ ਸੋਚੇ ਕਿ ਮੈਨੂੰ ਪਰਮਾਤਮਾ ਜੀ ਵੇਖ ਰਹੇ ਹਨ ਤਾਂ ਸਮਝੋ ਕਿ ਉਸ ਉੱਪਰ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ ਕਿਉਂਕਿ ਸਾਧ ਸੰਗਤ ਜੀ ਵਾਹਿਗੁਰੂ ਜੀ ਦਾ ਨਾਮ ਹੀ ਆਪਾਂ ਨੂੰ ਕਿਰਪਾ ਤੋਂ ਬਿਨਾਂ ਅਸੀਂ ਨਹੀਂ ਜਪ ਸਕਦੇ ਤੇ ਨਾ ਹੀ ਸਾਨੂੰ ਮਿਲ ਸਕਦਾ ਹੈ ਕੋਈ ਵੀ ਨੇਕ ਕੰਮ ਆਪਾਂ ਜੇਕਰ ਕਰਨਾ ਹੈ ਤਾਂ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ ਜੇਕਰ ਤੁਸੀਂ ਅਮ੍ਰਿਤ ਵੇਲੇ ਉੱਠ ਰਹੇ ਹੋ ਉੱਠ ਕੇ ਨਾਮ ਜਪ ਰਹੇ ਹੋ ਚਾਹੇ ਦਿਨ ਵਿੱਚ ਕਿਸੇ ਵੀ ਵੇਲੇ ਉਸ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹੋ ਭਜਨ ਬੰਦਗੀ ਕਰਦੇ ਹੋ ਕੋਈ ਨੇਕ ਕੰਮ ਕਰਦੇ ਹੋ ਕੋਈ ਸੇਵਾ ਕਰ ਰਹੇ ਹੋ ਤਾਂ ਸਮਝੋ ਇਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ ਉਹ ਖੁਦ ਪ੍ਰੇਰਣਾ ਦੇ ਕੇ ਤੁਹਾਡੇ ਤੋਂ ਕੋਈ ਚੰਗਾ ਕੰਮ ਕਰਵਾ ਰਹੇ ਹਨ ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਸਾਧ ਸੰਗਤ ਜੀ ਮਹਾਂਪੁਰਖ ਜੀ ਅੱਠ ਸੰਕੇਤ ਦੱਸਦੇ ਹਨ ਜਿਨ੍ਹਾਂ ਤੋਂ ਅਸੀਂ ਖੁਦ ਆਪ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਡੇ ਤੇ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ ਇਸ ਲਈ ਇਹਨਾਂ ਅੱਠ ਸੰਕੇਤਾਂ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲਓ ਕਿਉਂਕਿ ਪਰਮਾਤਮਾ ਜੀ ਦੀ ਕਿਰਪਾ ਤੋਂ ਬਿਨਾਂ ਰੋਜ਼-ਰੋਜ਼ ਨਾਮ ਸਾਡੇ ਕੋਲੋਂ ਜਪਿਆ ਹੀ ਨਹੀਂ ਜਾ ਸਕਦਾ ਤਜਨ ਬੰਦਗੀ ਕਰੋ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਪਰਮਾਤਮਾ ਜੀ ਤੁਹਾਡਾ ਨਾਮ ਵੱਧ ਤੋਂ ਵੱਧ ਜਪ ਸਕੀਏ ਇਸ ਲਈ ਇਸ ਦੀ ਸ਼ੁਰੂਆਤ ਅੱਜ ਤੋਂ ਹੀ ਕਰੋ ਕਿਉਂਕਿ ਸੰਗਰਾਂਦ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਤਾਂ ਸਾਧ ਸੰਗਤ ਜੀ ਅੱਜ ਤੋਂ ਸ਼ੁਰੂਆਤ ਕਰੋ ਤੇ ਆਉਣ ਵਾਲਾ ਮਹੀਨਾ ਤੁਹਾਡੇ ਲਈ ਸੁੱਖਾਂ ਭਰਿਆ ਆਵੇ ਖੁਸ਼ੀਆਂ ਭਰਿਆ ਆਵੇ ਇਸ ਲਈ ਇਸ ਦਿਨ ਤੋਂ ਹੀ ਆਪਣੇ ਪਰਮਾਤਮਾ ਜੀ ਦੇ ਨਾਲ ਵਾਅਦਾ ਕਰੋ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਅਸੀਂ ਰੋਜ਼ਾਨਾ ਹੀ ਨਿਤਨੇਮ ਕਰਾਂਗੇ ਆਪਣਾ ਰੋਜ਼ ਦਾ ਨਿਯਮ ਬਣਾ ਲਓ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਕਰੋ ਨਿਤਨੇਮ ਕਰਨਾ ਤੁਹਾਡੇ ਲਈ ਬੜਾ ਹੀ ਲਾਜ਼ਮੀ ਹੈ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਵੀ ਪਰਮਾਤਮਾ ਦੇ ਲਾੜ ਲਾਓ ਤਾਂ ਪਿਆਰੀ ਸਾਧ ਸੰਗਤ ਜੀ ਇਸੀ ਸਾਡੀ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵਾਅਦਤ ਵਾਦ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ